ਪਿੰਡ ਦੇ ਵਿਕਾਸ ਦੀ ਗੱਲ ਕੀਤੀ ਜਾਵੇ, ਪਿੰਡ ਦਾ ਵਿਕਾਸ ਕਿਸ ਤਰ੍ਹਾਂ ਦਾ ਲੱਗਦਾ?
ਪਿੰਡ ਦਾ ਵਿਕਾਸ ਬਹੁਤ ਵਧੀਆ ਚੱਲ ਰਿਹਾ।
ਜੀ।
ਬਹੁਤ ਹੀ ਵਧੀਆ ਚੱਲਦਾ ਆ।
ਜੀ।
ਦੇਖਣ ਨੂੰ ਬੜਾ ਚੰਗਾ ਲੱਗਦਾ।
ਜੀ।
ਸਾਫ ਸਫਾਈ ਹੋ ਜਾਂਦੀ ਆ।
ਜੀ।
ਕਲੀਅਰ ਹੋ ਜਾਂਦੀ ਆ।
ਜੀ।
ਨਾਲੀਆਂ ਵਗੈਰਾ ਕਿਲੇ ਸਾਫ ਹੋ ਜਾਂਦੀਆਂ।
ਜੀ।
ਬਹੁਤ ਚੰਗਾ, ਬਹੁਤ ਵਧੀਆ ਲੱਗਦਾ।
ਵੱਡੀਆਂ ਪਾਰਕਾਂ ਪਿੰਡ ਦੇ ਵਿੱਚ ਬਣ ਗਈਆਂ, ਬੱਚਿਆਂ ਦੇ ਅੰਦਰ ਬੜੀ ਖੁਸ਼ੀ ਹੈ। ਜਦੋਂ ਸਾਰਿਆਂ ਨੂੰ ਵੀਡੀਓ ਦੇ ਜ਼ਰੀਏ ਵੇਖਦੇ ਹੋ, ਇਹ ਖੁਸ਼ੀ ਮਹਿਸੂਸ ਹੁੰਦੀ ਮਨ ਨੂੰ?
ਬਿਲਕੁਲ, ਬਿਲਕੁਲ।
ਜੀ।
ਬਹੁਤ ਖੁਸ਼ੀ ਹੁੰਦੀ ਹੈ ਜਦੋਂ ਬੰਦੇ ਜਾਂਦੇ ਅਸੀਂ ਉੱਧਰ ਦੇਖਣ ਨੂੰ।
ਜੀ। ਜੀ।
ਬੜਾ ਮਨ ਖੁਸ਼ ਹੁੰਦਾ ਬੱਚਿਆਂ ਦੇ ਵੱਲ ਦੇਖ ਕੇ ਵੀ, ਵੀ ਹਾਂ, ਕਿੰਨਾ ਬੜੇ ਕਿੱਥੇ ਸੀ, ਕਿੱਥੇ ਪਹੁੰਚ ਗਿਆ ਇਸ ਵਕਤ।
ਜੀ। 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 ਜੀ।
ਹਾਂਜੀ।
ਵਿਕਾਸ ਕਿਸ ਤਰ੍ਹਾਂ ਦਾ ਲੱਗਦਾ?
ਬਹੁਤ ਬਹੁਤ ਵਧੀਆ ਚੱਲਦਾ ਕੰਮ ਹੁਣ, ਸਾਰੀਆਂ ਨਾਲੀਆਂ ਬਹੁਤ ਸਫਾਈ ਪਿੰਡ ਦੀ ਹੋ ਰਹੀ ਪੂਰੀ ਆਲੇ ਦੁਆਲੇ ਦੀ।
ਖੁਸ਼ੀ ਮਹਿਸੂਸ ਜੀ। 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 ਪਿੰਡ ਦਾ ਵਿਕਾਸ ਵੇਖ ਕੇ ਖੁਸ਼ੀ ਮਹਿਸੂਸ ਹੁੰਦੀ ਹੈ?
ਬਹੁਤ ਬਹੁਤ ਜ਼ਿਆਦਾ ਬਹੁਤ ਪੂਰਾ।
ਮਨ ਖੁਸ਼ ਹੁੰਦਾ? ਕਿਉਂਕਿ ਪਿੰਡ ਸੁੰਦਰ ਜਿਹੜੇ ਹੈਗੇ ਉਹ ਸਾਰਿਆਂ ਨੂੰ ਵਧੀਆ ਲੱਗਦੇ ਆ।
ਬਹੁਤ ਵਧੀਆ ਹੁੰਦੇ ਸੀ ਕਿਆ।
ਜੀ ਜੀ। ਜਦੋਂ ਸੈਰ ਕਰਦੇ ਹੋ, ਵਧੀਆ ਵਧੀਆ ਚੀਜ਼ਾਂ ਜਿਹੜੀਆਂ ਸੈਰ ਕਰਨ ਨੂੰ ਪਾਰਕਾਂ ਮਿਲ ਜਾਂਦੀਆਂ, ਕਿਸ ਤਰ੍ਹਾਂ ਦਾ ਲੱਗਦਾ?
ਹਾਂ, ਪੂਰੀਆਂ ਪੂਰੀਆਂ ਮਿਲਦੀਆਂ, ਬਹੁਤ ਵਧੀਆ ਲੱਗਦਾ।
ਜੀ, ਸ਼ੁਕਰ ਸ਼ੁਕਰ ਸ਼ੁਕਰ।